ਬੜੇ ਥੋੜੇ ਸਮੇਂ ਦੇ ਨੋਟਿਸ ਤੇ ਸਾਰੇ ਹੀ ਤੁਸੀਂ ਇੱਥੇ ਦਰਸ਼ਨ ਦਿੱਤੇ ਆ, ਤੁਹਾਡਾ ਸਭ ਦਾ ਧੰਨਵਾਦ। ਅੱਜ ਕੁਝ ਖਾਸ ਮੁੱਦਿਆਂ ਨੂੰ ਲੈ ਕੇ ਤੁਹਾਨੂੰ ਤਕਲੀਫ ਦਿੱਤੀ ਹੈ। ਕੋਰ ਕਮੇਟੀ ਦੇ ਮੇਰੇ ਸੀਨੀਅਰ ਸਾਥੀ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਵੀ ਮੇਰੇ ਨਾਲ ਹਾਜ਼ਰ ਹੈ। ਪਾਰਟੀ ਦੇ ਸਾਡੇ ਚੀਫ ਸਪੋਕਸਮੈਨ ਸਰਦਾਰ ਅਰਸ਼ਦੀਪ ਸਿੰਘ ਕਲੇਰ ਜੀ ਵੀ ਹਾਜ਼ਰ ਹੈ। ਸਾਡੇ ਪਾਰਟੀ ਦੇ ਬਹੁਤ ਨੌਜਵਾਨ ਤੇ ਸੀਨੀਅਰ ਆਗੂ ਸਾਡੇ ਅਮਲੋਹ ਦੇ ਇੰਚਾਰਜ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਵੀ ਹਾਜ਼ਰ ਹੈ ਔਰ ਐਸਓਆਈ ਦੇ ਸਾਡੇ ਪ੍ਰਧਾਨ ਸਾਹਿਬ ਸਾਰੇ ਹੀ ਮੇਰੇ ਨਾਲ ਇਸ ਵੇਲੇ ਹਾਜ਼ਰ ਹੈ। ਸਭ ਤੋਂ ਪਹਿਲਾਂ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਪਾਰਲੀਮੈਂਟ ਚੋਣਾਂ ਤੋਂ ਬਾਅਦ ਇੱਕ ਸਮੀਖਿਆ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੈ, ਉਹਦੇ ਤਹਿਤ ਬਹੁਤ ਸਾਰੀਆਂ ਸੀਨੀਅਰ ਲੀਡਰ ਸਾਹਿਬਾਨ ਦੀਆਂ, ਜਿਹਦੇ ਵਿੱਚ ਵਰਕਿੰਗ ਕਮੇਟੀ ਵੀ ਹੈ, ਕੋਰ ਕਮੇਟੀ ਵੀ ਹੈ, ਹਲਕਾ ਇੰਚਾਰਜ ਸਾਹਿਬਾਨ, ਜ਼ਿਲ੍ਹਾ ਜਥੇਦਾਰ ਸਾਹਿਬਾਨ, ਸਾਰਿਆਂ ਦੀਆਂ ਮੀਟਿੰਗ ਜਿਹੜੀਆਂ ਨੇ ਉਹ ਪਹਿਲਾਂ ਹੋ ਚੁੱਕੀਆਂ। ਔਰ ਹੁਣ ਅਗਲੇ ਦੌਰ ਦੇ ਵਿੱਚ ਜਿਹੜੇ ਪਾਰਟੀ ਦੇ ਸਾਡੇ ਵਿੰਗ ਨੇ, ਉਹਨਾਂ ਦੀਆਂ ਵੀ ਮੀਟਿੰਗਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਕਰਨਗੇ। ਇੱਕ ਤਾਂ ਯੂਥ ਅਕਾਲੀ ਦਲ ਦੀ ਮੀਟਿੰਗ ਜਿਹੜੀ ਆ 29 ਜੂਨ ਨੂੰ 2 ਵਜੇ ਪਾਰਟੀ ਦਫ਼ਤਰ ਦੇ ਵਿੱਚ ਇੱਥੇ ਰੱਖੀ ਗਈ ਹੈ। ਇਸੇ ਤਰ੍ਹਾਂ ਇਸਤਰੀ ਅਕਾਲੀ ਦਲ ਦੀ ਮੀਟਿੰਗ 1 ਜੁਲਾਈ ਨੂੰ 12 ਵਜੇ ਪਾਰਟੀ ਦਫ਼ਤਰ ਰੱਖੀ ਗਈ ਹੈ। ਔਰ ਪਾਰਟੀ ਦੇ ਜਿਹੜਾ ਅਨੁਸੂਚਿਤ ਜਾਤੀ ਵਿੰਗ ਹੈ, ਐਸਸੀ ਵਿੰਗ ਹੈ, ਉਹਦੀ ਮੀਟਿੰਗ ਜਿਹੜੀ ਹੈ 1 ਜੁਲਾਈ ਨੂੰ 2:30 ਵਜੇ ਇਸੇ ਹੀ ਪਾਰਟੀ ਹੈੱਡ ਆਫਿਸ ਵਿੱਚ ਰੱਖੀ ਗਈ ਹੈ। ਇਸੇ ਤਰ੍ਹਾਂ 2 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਮੈਂਬਰ ਸਾਹਿਬਾਨ ਹੈ, ਉਹਨਾਂ ਦੀ ਵੀ ਇੱਕ ਮੀਟਿੰਗ ਜਿਹੜੀ ਹੈ ਇੱਥੇ ਪਾਰਟੀ ਹੈੱਡ ਆਫਿਸ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਹੋਏਗੀ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਸ਼ਾਮਲ ਹੋਣਗੇ ਔਰ ਸਾਰੇ ਜਿਹੜੇ ਸਾਡੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਨੇ ਉਹ ਉਹਦੇ ਵਿੱਚ ਸ਼ਾਮਲ ਹੋਣਗੇ। 2 ਤਰੀਕ ਨੂੰ ਦੁਪਹਿਰ ਤੋਂ ਬਾਅਦ 2:30 ਵਜੇ ਪਾਰਟੀ ਦਾ ਜਿਹੜਾ ਪਛੜੀਆਂ ਸ਼੍ਰੇਣੀਆਂ ਦਾ, ਬੈਕਵਰਡ ਕਲਾਸਿਸ ਦਾ ਵਿੰਗ ਆ, ਉਹਦੀ ਜਿਹੜੀ ਮੀਟਿੰਗ ਹੈ ਉਹ ਵੀ ਰੱਖੀ ਗਈ, ਕਿਉਂਕਿ ਸਾਡਾ ਜਿਹੜਾ ਮਕਸਦ ਹੈ ਕਿ ਜਿਹੜੀ ਅਸੀਂ ਸਾਰੀ ਆਪਣੀ ਇਸ ਚੋਣ ਤੋਂ ਬਾਅਦ ਸਮੀਖਿਆ ਕਰ ਰਹੇ ਹਾਂ, ਹਰ ਪੱਧਰ ਤੋਂ ਅਸੀਂ ਚਾਹੁੰਦੇ ਹਾਂ ਕਿ ਉਹਦੀ ਰਾਏ ਜਿਹੜੀ ਆ ਉਹ ਸਾਡੇ ਤੱਕ ਆਵੇ ਕਿ ਕਿੱਥੇ ਕਿੱਥੇ ਕੋਈ ਕਮੀ ਰਹੀ, ਉਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ। ਇਸ ਤੋਂ ਬਾਅਦ ਹਾਲੇ ਹੋਰ ਵੀ ਡਿਸਟ੍ਰਿਕਟ ਲੈਵਲ ਤੇ ਵੀ ਮੀਟਿੰਗਾਂ ਹੋਣਗੀਆਂ, ਉਹ ਤੁਹਾਨੂੰ ਬਾਅਦ ਦੇ ਵਿੱਚ ਸੂਚਿਤ ਜਿਹੜਾ ਉਹ ਕਰ ਦਿਆਂਗੇ। ਦੂਜੀ ਬੇਨਤੀ ਹੈ ਕਿ ਪਾਰਟੀ ਦੀ ਵਰਕਿੰਗ ਕਮੇਟੀ ਨੇ ਬੜੀ ਸੁਹਿਰਦਤਾ ਦੇ ਨਾਲ ਕੱਲ ਇੱਕ ਅਪੀਲ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰ ਸਾਹਿਬਾਨ ਨੂੰ ਕੀਤੀ ਸੀ ਕਿ ਜੇ ਕਿਸੇ ਨੇ ਵੀ ਕੋਈ ਆਪਣਾ ਪੱਖ ਰੱਖਣਾ ਤੇ ਉਹ ਪਾਰਟੀ ਪਲੇਟਫਾਰਮ ਦੇ ਉੱਤੇ ਰੱਖੇ, ਕਿਉਂਕਿ ਜੇ ਤਾਂ ਉਹਦਾ ਪਾਰਟੀ ਦੇ ਵਿੱਚ ਵਿਸ਼ਵਾਸ ਹੈ, ਜੇ ਉਹ ਚਾਹੁੰਦਾ ਹੈ ਕਿ ਪਾਰਟੀ ਨੂੰ ਮਜ਼ਬੂਤ ਕਰਨਾ, ਪਾਰਟੀ ਹੋਰ ਅੱਗੇ ਵਧਣੀ ਚਾਹੀਦੀ ਹੈ, ਤੇ ਫਿਰ ਉਹਨੂੰ ਸੁਹਿਰਦਤਾ ਦਿਖਾਉਣੀ ਚਾਹੀਦੀ ਹੈ ਕਿ ਉਹਨੂੰ ਜੋ ਵੀ ਉਹਨੇ ਕਿਸੇ ਨੇ ਕਹਿਣਾ ਉਹ ਆ ਕੇ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਜ਼ਰੂਰ ਕਹੇ। ਲੇਕਿਨ ਕਿੰਨੀਆਂ ਮੀਟਿੰਗਾਂ ਹੋ ਗਈਆਂ, ਉਹਨਾਂ ਸੱਜਣਾ ਦੇ ਵਿੱਚੋਂ ਕੋਈ ਆ ਕੇ ਮੀਟਿੰਗਾਂ ਦੇ ਵਿੱਚ ਹਾਜ਼ਰ ਨਹੀਂ ਹੋਇਆ। ਪਰ ਬਾਹਰ ਜਿਹੜੀਆਂ ਨੇ ਪ੍ਰੈਸ ਕਾਨਫਰੰਸਾਂ ਕਰਕੇ ਤੇ ਗਲਤ ਇਨਫੋਰਮੇਸ਼ਨ ਜਿਹੜੀ ਆ, ਜਿਹੜੇ ਮੈਂ ਕਹਿ ਰਿਹਾ ਕਿ ਜਿਨ੍ਹਾਂ ਦੇ ਵਿੱਚ ਕੋਈ ਸੱਚਾਈ ਨਹੀਂ, ਉਹ ਤੱਥ ਜਿਹੜੇ ਆ ਉਹ ਮੀਡੀਆ ਦੇ ਸਾਹਮਣੇ ਪੇਸ਼ ਕਰਕੇ ਜਿਹੜਾ ਇਸ ਤਰੀਕੇ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਵੇਂ ਬਹੁਤ ਵੱਡੀ ਕੋਈ ਬਗਾਵਤ ਹੋ ਜਾਵੇ। ਇੱਕ ਤਾਂ ਮੈਂ ਸਾਰੇ ਚੈਨਲਾਂ ਨੂੰ ਵੀ ਬੇਨਤੀ ਕਰਦਾ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਸਾਨੂੰ ਅਫਸੋਸ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇਖੋ 103 ਸਾਲ ਤੋਂ ਵੱਧ ਪੁਰਾਣੀ ਪਾਰਟੀ ਹੈ, ਉਹਦੇ ਵਿੱਚੋਂ ਜੇ ਦੋ ਚਾਰ ਬੰਦੇ ਵੱਖਰਾ ਕੋਈ ਸੁਰ ਅਲਾਪਦੇ ਆ ਤੇ ਉੱਥੇ ਇਹ ਲਿਖਣਾ ਕਿ ਸੁਖਬੀਰ ਧੜਾ ਤੇ ਦੂਜੇ ਪਾਸੇ ਬਾਗੀ ਧੜਾ, ਇਹ ਮੈਂ ਸਮਝਦਾ ਜਰਨਲਿਜ਼ਮ ਦੇ ਐਥਿਕਸ ਤੋਂ ਵਾਜਬ ਗੱਲ ਨਹੀਂ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਔਰ ਸਾਰੇ ਸਾਡੀ ਵਰਕਿੰਗ ਕਮੇਟੀ, ਸਾਡੇ ਜ਼ਿਲ੍ਹਾ ਜਥੇਦਾਰ, ਸਾਡੇ ਬਾਕੀ ਜਿੰਨੇ ਢਾਂਚੇ ਦੇ ਅੰਗ ਨੇ, ਉਹ ਸਾਰੇ ਚਟਾਨ ਵਾਂਗੂ ਇਕਜੁੱਟ ਨੇ, ਇੱਕ ਜਗ੍ਹਾ ਪ੍ਰਧਾਨ ਦੇ ਪਿੱਛੇ ਖੜੇ ਆ। ਤੇ ਫਿਰ ਜੇ ਰਿਪੋਰਟਿੰਗ ਇਸ ਤਰੀਕੇ ਹੋਵੇ ਕਿ ਸੁਖਬੀਰ ਧੜਾ ਤੇ ਦੂਜੇ ਪਾਸੇ ਬਾਗੀ ਧੜਾ, ਤੇ ਉਹ ਮੈਂ ਸਮਝਦਾ ਕਿਤੇ ਨਾ ਕਿਤੇ ਪਾਰਟੀ ਦਾ ਅਪਮਾਨ ਕਰਨ ਵਾਲੀ ਗੱਲ ਆ। ਕਈ ਵਾਰੀ ਸਹਿਜ ਹੀ ਹੋ ਜਾਂਦਾ, ਇਹ ਨਹੀਂ ਮੈਂ ਕਹਿੰਦਾ ਕਿ ਕੋਈ ਜਾਣਬੁੱਝ ਕੇ ਕਰ ਰਿਹਾ, ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੀ ਗਲਤੀ ਜਿਹੜੀ ਆ ਉਹ ਜਰਨਲਿਜ਼ਮ ਦੇ ਵਿੱਚ ਨਹੀਂ ਹੋਣੀ ਚਾਹੀਦੀ, ਕਿਉਂਕਿ ਰਿਫਲੈਕਸ਼ਨ ਜਿਹੜੀ ਆ ਕਿਤੇ ਵੀ ਜੇ ਦੋ ਬੰਦੇ ਕੋਲ ਜਾ ਕੇ, ਚਾਰ ਬੰਦੇ ਕੋਲ ਜਾ ਕੇ, ਛੇ ਬੰਦੇ ਕੋਲ ਜਾ ਕੇ ਵੱਖਰੀ ਗੱਲ ਕਰਦੇ ਆ, ਤੇ ਉਹਨੂੰ ਪਾਰਟੀ ਦੇ ਨਾਲ, ਜਿਹੜਾ ਪਾਰਟੀ ਦੀ ਏਡੀ ਵੱਡੀ ਸ਼ਕਤੀ ਹੈ ਪ੍ਰਧਾਨ ਦੇ ਪਿੱਛੇ, ਉਹਦੇ ਨਾਲ ਕੰਪੇਅਰ ਕਰਨਾ ਔਰ ਇਸ ਤਰੀਕੇ ਸ਼ੋਅ ਕਰਨਾ, ਇਹ ਮੈਂ ਸਮਝਦਾ ਵਾਜਬ ਨਹੀਂ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਿਰਪਾ ਕਰਕੇ ਜਿੱਥੇ ਕਿਤੇ ਇਹ ਕਮੀ ਆ ਰਹੀ ਹੈ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਚੈਨਲ ਦਾ, ਉਹ ਕਿਰਪਾ ਕਰਕੇ ਆਪਣਾ ਸੁਧਾਰ ਜਿਹੜਾ ਉਹ ਜ਼ਰੂਰ ਦੇ ਦੇਣ। ਅੱਜ ਵੀ ਸਾਡੇ ਸਾਥੀਆਂ ਨੇ ਕੁਝ ਪ੍ਰੈਸ ਕਾਨਫਰੰਸ ਕੀਤੀ ਹੈ, ਮੈਂ ਸੁਣਨ ਦੀ ਵੀ ਕੋਸ਼ਿਸ਼ ਕੀਤੀ, ਇਸੇ ਕਰਕੇ ਹੀ ਸਾਡੀ ਮੀਡੀਆ ਟੀਮ ਨੇ ਪ੍ਰੈਸ ਕਾਨਫਰੰਸ ਵੀ ਰੱਖ ਲਈ। ਪਰ ਮੈਂ ਬੜੀ ਧਿਆਨ ਨਾਲ ਸੁਣ ਰਿਹਾ ਸੀ ਕਿ ਸਾਡੇ ਵੀਰ ਕਹਿਣਾ ਕੀ ਚਾਹੁੰਦੇ, ਕਿਉਂਕਿ ਕਹਿੰਦੇ ਜੀ ਸਾਡੇ ਵਿੱਚੋਂ ਕੋਈ ਪ੍ਰਧਾਨ ਬਣਨ ਨੂੰ ਜਿਹੜਾ ਤਿਆਰ ਨਹੀਂ ਹੈਗਾ, ਤੇ ਜੇ ਤੁਹਾਡੀ ਇੱਛਾ ਹੀ ਨਹੀਂ ਕੋਈ ਤੇ ਤੁਸੀਂ ਇੰਨਾ ਕਸ਼ਟ ਕਾਹਨੂੰ ਕਰਦੇ ਪਏ ਹੋ? ਐਡੀ ਵੱਡੀ ਪਾਰਟੀ ਦੇ ਵਿੱਚ ਤੁਸੀਂ ਮੋਹਰਲੀ ਕਤਾਰ ਦੇ ਵਿੱਚ ਬੈਠੇ ਸੀ, ਜਾਂ ਤਾਂ ਤੁਸੀਂ ਮੀਡੀਆ ਦੇ ਵਿੱਚ ਗਲਤ ਗੱਲ ਕਰ ਰਹੇ ਹੋ। ਜੇ ਕੋਈ ਇੱਛਾ ਹੀ ਨਹੀਂ ਸੀ ਤੁਹਾਡੀ ਪ੍ਰਧਾਨ ਬਣਨ ਦੀ ਜਾਂ ਕੋਈ ਹੋਰ ਬਣਨ ਦੀ, ਤੇ ਫਿਰ ਤੁਹਾਨੂੰ ਕੌਣ ਮਜਬੂਰ ਕਰ ਰਿਹਾ ਹੈ ਕਿ ਤੁਸੀਂ ਇੰਨਾ ਕਸ਼ਟ ਜਿਹੜਾ ਉਹ ਇੰਨੇ ਦਿਨਾਂ ਦੇ ਵਿੱਚੋਂ ਜਿਹੜਾ ਉਹ ਕਰ ਰਹੇ ਹੋ? ਅਸਲੀਅਤ ਹੈ ਕਿ ਪ੍ਰਧਾਨ ਤਾਂ ਸਾਰੇ ਬਣਨਾ ਚਾਹੁੰਦੇ, ਰੌਲਾ ਤਾਂ ਪ੍ਰਧਾਨਗੀ ਦਾ ਹੀ ਹੁੰਦਾ। ਇਸੇ ਕਰਕੇ ਹੀ ਬਿਨਾਂ ਕਿਸੇ ਆਧਾਰ ਤੋਂ ਅਸਤੀਫੇ ਵੀ ਮੰਗੇ ਜਾਂਦੇ ਆ। ਲੇਕਿਨ ਜਦੋਂ ਝੱਲਦਾ ਹੀ ਕੋਈ ਇੱਕ ਦੂਜੇ ਨੂੰ ਨਹੀਂ ਹੈ ਤੇ ਫਿਰ ਦਿੱਕਤ ਆਉਂਦੀ ਹੈ। ਹੁਣ ਫੈਸਲਾ ਹੋਇਆ, ਮੈਂ ਪਹਿਲੀ ਵਾਰੀ ਇਦਾਂ ਦੀ ਪਾਰਟੀ ਕੋਈ ਜਿਹੜੀ ਹੈ ਉਹ ਦੇਖ ਰਿਹਾ ਕਿ ਨਾ ਹਾਲੇ ਕੋਈ ਕੇਡਰ ਹੈ, ਨਾ ਕੋਈ ਪਾਰਟੀ ਦੀ ਪਾਲਿਸੀ ਹੈ, ਨਾ ਕੋਈ ਪਾਰਟੀ ਦਾ ਪ੍ਰੋਗਰਾਮ ਹੈ, ਤੇ ਇਹ ਕਹਿੰਦੇ ਕਿ ਅਸੀਂ ਜੀ ਇੰਨੇ ਬੰਦੇ ਬੈਠੇ ਆ ਤੇ ਪ੍ਰਧਾਨ ਸਾਡਾ ਕਿਹੜਾ ਹੋਏਗਾ, ਇਹ ਅਪਲਾਈਡ ਫਾਰ ਹੈ। ਉਹ ਹੁਣ ਦਿੱਲੀਓਂ ਆਉਣਾ, ਕਿਹੜਾ ਕਿਹਦੀ ਲਾਟਰੀ ਕੱਢਦੇ ਆ, ਕਿਹਦੀ ਨਹੀਂ ਕੱਢਦੇ। ਪਰ ਇਸ ਤਰੀਕੇ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਨੁਕਸਾਨ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ, ਇਹਦੇ ਨਾਲ ਪੰਜਾਬ ਦਾ ਜਾਂ ਦੇਸ਼ ਦਾ ਕੀ ਭਲਾ ਹੋ ਸਕਦਾ ਇਸ ਤਰ੍ਹਾਂ ਦੀਆਂ? ਕਿਉਂਕਿ ਈਰਖਾ ਦੇ ਨਾਲ ਜਿਹੜੀ ਕੋਈ ਪਾਰਟੀ ਬਣਦੀ ਹੈ, ਜੇ ਕਿਸੇ ਨੇ ਦੂਜੇ ਨਾਲੋਂ ਵੱਧ ਕੰਮ ਕਰਨਾ ਹੈ ਤਾਂ ਲਕੀਰ ਲੰਬੀ ਖਿੱਚਣੀ ਪਏਗੀ। ਪਰ ਕੱਲੀ ਈਰਖਾ ਦੇ ਕਰਕੇ ਜਿਹੜੀ ਗੱਲ ਹੈ, ਉੱਥੇ ਹੁਣ ਜਿਸ ਤਰ੍ਹਾਂ ਦੀਆਂ ਦਲੀਲਾਂ ਦਿੱਤੀਆਂ ਜਾ ਰਹੀਆਂ, ਉਹ ਦਲੀਲਾਂ ਪਹਿਲਾਂ ਪਾਰਟੀ ਦੇ ਵਿੱਚ ਤਾਂ ਕਿਸੇ ਨੇ ਨਹੀਂ ਦਿੱਤੀਆਂ। ਇੱਕ ਤਾਂ ਮੈਨੂੰ ਇਹ ਹੁੰਦਾ ਕਿ ਜਦੋਂ ਇਲੈਕਸ਼ਨ ਹੁੰਦੀ ਹੈ, ਉਦੋਂ ਤੇ ਸਾਡਾ ਮਕਸਦ ਸਿਰਫ ਟਿਕਟ ਹਾਸਲ ਕਰਨ ਤੱਕ ਹੋ ਜਾਂਦਾ। ਉਦੋਂ ਕੋਈ ਬੁਰਾਈ ਪ੍ਰਧਾਨ ਦੇ ਵਿੱਚ ਨਹੀਂ ਨਜ਼ਰ ਆਉਂਦੀ, ਕੋਈ ਬੁਰਾਈ ਪਾਰਟੀ ਵਿੱਚ ਨਹੀਂ ਨਜ਼ਰ ਆਉਂਦੀ। ਉਦੋਂ ਉਹੀ ਪ੍ਰਧਾਨ ਹੁੰਦਾ, ਸਵੇਰ ਤੋਂ ਸ਼ਾਮ ਤੱਕ ਆਪਾਂ ਉਹਦੀ ਗੱਡੀ ਦੀ ਸਵਾਰੀ ਵੀ ਕਰਦੇ ਹਾਂ, ਸਾਰਾ ਸ਼ਾਮ ਤੱਕ ਸਵੇਰੇ ਸ਼ਾਮ ਹਾਜ਼ਰੀ ਵੀ ਭਰਦੇ ਹਾਂ ਤੇ ਆਪਣੀ ਮਨਮਰਜ਼ੀ ਦੀ ਥਾਂ ਤੋਂ ਟਿਕਟਾਂ ਵੀ ਮੰਗਦੇ ਹਾਂ।
ਤੇ ਸਾਰੇ ਅਸੂਲ ਅਸੀਂ ਛਿੱਕੇ ਤੇ ਵੀ ਟੰਗ ਦਿੰਦੇ ਆ। ਜਦੋਂ ਸਾਰੇ ਸਮਝਾਉਂਦੇ ਵੀ ਹੁੰਦੇ ਵੀ ਤੁਹਾਡਾ ਇੱਥੋਂ ਲੜਨਾ ਨਹੀਂ ਬਣਦਾ, ਤੇ ਅਸੀਂ ਸਾਰੇ ਅਸੂਲ ਛਿੱਕੇ ਤੇ ਵੀ ਟੰਗ ਦਿੰਦੇ ਆ। ਤੇ ਜਦੋਂ ਰਿਜ਼ਲਟ ਫਿਰ ਮਾੜਾ ਆਉਂਦਾ ਤੇ ਫਿਰ ਅਸੀਂ ਦੂਜਿਆਂ ਨੂੰ ਦੋਸ਼ੀ ਠਹਿਰਾਉਣ ਲੱਗ ਜਾਂਦੇ ਆ। ਇਹ ਨੀਤੀ ਵਾਜਬ ਨਹੀਂ। ਇਹ ਰਾਤੋਂ ਰਾਤ ਕਿੱਥੋਂ ਸਾਰੀਆਂ ਚੀਜ਼ਾਂ ਯਾਦ ਆ ਜਾਂਦੀਆਂ? ਉਸ ਤੋਂ ਪਹਿਲਾਂ ਕਿੰਨੀਆਂ ਪਾਰਟੀ ਦੀਆਂ ਮੀਟਿੰਗਸ ਹੋਈਆਂ, ਮੈਂ ਵੀ ਸਾਰੇ ਥਾਵਾਂ ਤੇ ਹਾਜ਼ਰ ਹੁੰਨਾ। ਜੇ ਕੋਈ ਐਡੀ ਗੱਲ ਸੀ ਤਾਂ ਪਹਿਲਾਂ ਪਾਰਟੀ ਦੇ ਵਿੱਚ ਕੀਤੀ ਜਾਣੀ ਚਾਹੀਦੀ ਸੀ। ਕਿਸੇ ਨੇ ਕਦੀ ਪਾਰਟੀ ਫੋਰਮ ਦੇ ਉੱਤੇ ਕੋਈ ਗੱਲ ਨਹੀਂ ਕੀਤੀ। ਮੈਂ ਅੱਗੇ ਵੀ ਕਈ ਵਾਰੀ ਕਹਿਣਾ ਵੀ ਅਸੀਂ ਕਈ ਵਾਰੀ ਪਾਰਟੀ ਦੇ ਵਿੱਚ ਬਿਲਕੁਲ ਵੱਖਰਾ ਪੱਖ ਰੱਖਦੇ। ਜਦੋਂ ਮੈਜੋਰਟੀ ਦੇ ਨਾਲ ਫੈਸਲਾ ਹੋ ਜਾਂਦਾ, ਸਾਡਾ ਪੱਖ ਸਵੀਕਾਰ ਨਹੀਂ ਹੁੰਦਾ, ਤੇ ਹਮੇਸ਼ਾ ਬਰੀਫਿੰਗ ਕਰਨ ਦੀ ਜ਼ਿੰਮੇਵਾਰੀ ਵੀ ਜ਼ਿਆਦਾਤਰ ਪਾਰਟੀ ਮੇਰੇ ਤੇ ਲਾਉਂਦੀ ਹੈ, ਤੇ ਜੋ ਫੈਸਲਾ ਹੁੰਦਾ ਉਹ ਮੈਂ ਲੋਕਾਂ ਨੂੰ ਬਰੀਫ ਕਰਦਾ। ਉਹ ਭਾਵੇਂ ਫੈਸਲਾ ਮੇਰੀ ਰਾਏ ਦੇ ਖਿਲਾਫ ਹੱਕ ਦੇ ਮੁਤਾਬਕ ਨਾ ਹੋਵੇ, ਲੇਕਿਨ ਉਹ ਮੈਜੋਰਟੀ ਦਾ ਫੈਸਲਾ ਹੁੰਦਾ, ਪਾਰਟੀ ਦਾ ਫੈਸਲਾ ਹੁੰਦਾ, ਉਹਨੂੰ ਅਸੀਂ ਲੋਕਾਂ ਤੱਕ ਉਸੇ ਭਾਵਨਾ ਨਾਲ ਪਹੁੰਚਾਉਂਦੇ ਹਾਂ, ਕਿਉਂਕਿ ਇਹੀ ਸਾਡੀ ਡੈਮੋਕ੍ਰੇਸੀ ਦੀ ਖੂਬਸੂਰਤੀ ਹੈ। ਪਰ ਇੱਥੇ ਬਹੁਤ ਸਾਰੇ ਸੱਜਣ ਹੁੰਦੇ ਆ, ਅੰਦਰ ਤਾਂ ਆ ਕੇ ਜਦੋਂ ਗੱਲ ਕਰਨ ਦੀ ਲੋੜ ਹੁੰਦੀ ਹੈ ਨਹੀਂ ਕਰਦੇ, ਤੇ ਬਾਅਦ ਚ ਪਾਰਟੀ 'ਚ ਲੋਕਾਂ 'ਚ ਚੰਗੇ ਬਣਨ ਵਾਸਤੇ ਕਹਿੰਦੇ ਵੀ ਨਹੀਂ, ਮੈਂ ਤਾਂ ਉੱਥੇ ਬੜਾ ਜ਼ੋਰ ਲਾਇਆ ਸੀ, ਮੈਂ ਤਾਂ ਆਹ ਕਿਹਾ ਸੀ। ਇਸ ਕਰਕੇ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਮੈਂ ਤਾਂ ਫੇਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਪਾਰਟੀ ਜਿਹੜੀ ਆ ਉਹ ਪਲੇਟਫਾਰਮ ਹੈ, ਪਾਰਟੀ ਨੂੰ ਤਗੜਾ ਕਰਨਾ, ਪਾਰਟੀ ਨੂੰ ਹੋਰ ਅੱਗੇ ਲੈ ਕੇ ਜਾਣਾ, ਇਹਦੀਆਂ ਕਮੀਆਂ ਦੂਰ ਕਰਾਉਣੀਆਂ ਬਹੁਤ ਵੱਡਾ ਕਾਰਜ ਹੈ ਔਰ ਸਾਰਿਆਂ ਦੇ ਰਲ ਮਿਲ ਕੇ ਕਰਨ ਵਾਲਾ ਕਾਰਜ ਹੈ। ਇਕੱਲਾ ਇੱਕ ਪ੍ਰਧਾਨ ਦੇ ਉੱਤੇ ਜ਼ਿੰਮੇਵਾਰੀ ਪਾ ਕੇ ਤੇ ਬਾਕੀ ਅਸੀਂ ਨਹੀਂ ਭੱਜ ਸਕਦੇ। ਜ਼ਿੰਮੇਵਾਰੀ ਸਾਰਿਆਂ ਨੂੰ ਦਰਜਾ ਬਦਰਜਾ ਜਿਹੜੀ ਆ ਉਨੀ ਉਨੀ ਲੈਣੀ ਪੈਂਦੀ ਹੈ। ਪ੍ਰਧਾਨ ਸਾਹਿਬ ਤਾਂ ਹੁਣ ਕੱਲ ਮੀਟਿੰਗਾਂ 'ਚ ਕਹਿ ਗਏ, ਕਿਹੜੀ ਮੀਟਿੰਗ ਹੈ ਜਿਹਦੇ ਵਿੱਚ ਪ੍ਰਧਾਨ ਨੇ ਨਹੀਂ ਕਿਹਾ ਕਿ ਜੇ ਤੁਹਾਨੂੰ ਮੇਰੇ ਤੇ ਵਿਸ਼ਵਾਸ ਹੈ ਤੇ ਮੈਂ ਜਿਹੜੇ ਜੇ ਤਾਂ ਪ੍ਰਧਾਨਗੀ ਰੱਖਣੀ ਚਾਹੁੰਦਾ, ਨਹੀਂ ਤਾਂ ਮੈਨੂੰ ਛੁੱਟੀ ਦਿਓ, ਤੁਸੀਂ ਜਿਹਨੂੰ ਪ੍ਰਧਾਨ ਬਣਾਉਣਾ ਚਾਹੋ ਬਣਾਓ, ਮੈਂ ਤੁਹਾਡੇ ਨਾਲ ਹਾਂ। ਤੇ ਫਿਰ ਜੇ ਕੋਈ ਗੱਲ ਕਰਨੀ ਹੈ ਤੇ ਇੱਥੇ ਕਰਨੀ ਚਾਹੀਦੀ ਹੈ। ਇਹ ਜਿਹੜੀਆਂ ਗੱਲਾਂ ਹੁਣ ਬਾਹਰ ਕੀਤੀਆਂ ਜਾਂਦੀਆਂ, ਮੈਂ ਸੁਣ ਰਿਹਾ ਸੀ ਕਿ ਕਹਿੰਦੇ ਜੀ ਪ੍ਰਧਾਨ ਮੰਤਰੀ ਨੂੰ ਮਿਲਣ ਚਲੇ ਗਏ ਤੇ ਪਾਰਟੀ ਤੋਂ ਇਜਾਜ਼ਤ ਨਹੀਂ ਲਈ। ਦੇਖੋ, ਇੱਕ ਤਾਂ ਗੱਲ ਹੈ ਕਿ ਪਾਰਟੀ ਦਾ ਪ੍ਰਧਾਨ ਹੋਵੇ, ਪਾਰਲੀਮੈਂਟ ਦਾ ਮੈਂਬਰ ਹੋਵੇ, ਉੱਥੇ ਪ੍ਰਧਾਨ ਮੰਤਰੀ ਨੂੰ ਮਿਲ ਲੈਣਾ ਜਾਂ ਕਿਸੇ ਹੋਰ ਮੰਤਰੀ ਨੂੰ ਮਿਲ ਲੈਣਾ, ਸਾਰੇ ਐਮਪੀ ਸਾਹਿਬਾਨ ਮਿਲ ਸਕਦੇ ਆ। ਪਰ ਫਿਰ ਵੀ ਮੈਨੂੰ ਚੰਗੀ ਤਰ੍ਹਾਂ ਯਾਦ ਆ ਕਿ ਕਿਸ ਮਕਸਦ ਵਾਸਤੇ ਪ੍ਰਧਾਨ ਮੰਤਰੀ ਨੂੰ ਮਿਲੇ ਸੀ, ਕਿਉਂਕਿ ਜਦੋਂ ਬਾਦਲ ਸਾਹਿਬ ਵਿਛੋੜਾ ਦੇ ਗਏ ਸੀ, ਸਾਡੇ ਬੀਜੇਪੀ ਨਾਲ ਬਹੁਤ ਮਤਭੇਦ ਸੀ।
ਪਰ ਉਸ ਵੇਲੇ ਪ੍ਰਧਾਨ ਮੰਤਰੀ ਜੀ ਇਸੇ ਹੀ ਪਾਰਟੀ ਦਫ਼ਤਰ ਦੇ ਵਿੱਚ ਬਾਦਲ ਸਾਹਿਬ ਨੂੰ ਅੰਤਮ ਦਰਸ਼ਨਾਂ ਵਾਸਤੇ ਸਾਰਾ ਪ੍ਰੋਟੋਕਾਲ ਛੱਡ ਕੇ ਆਏ ਸੀ। ਉਹਨਾਂ ਨੇ ਬਾਦਲ ਸਾਹਿਬ ਦੀ ਸ਼ਖਸੀਅਤ ਬਾਰੇ ਅਖਬਾਰਾਂ 'ਚ ਆਰਟੀਕਲ ਲਿਖਿਆ ਸੀ। ਉਹਨਾਂ ਨੇ 3 ਦਿਨ ਦੀ ਨੈਸ਼ਨਲ ਲੈਵਲ ਦੇ ਉੱਤੇ ਸੋਗ ਡਿਕਲੇਅਰ ਕੀਤਾ ਸੀ ਤੇ ਬੀਜੇਪੀ ਦੀ ਸਾਰੀ ਲੀਡਰਸ਼ਿਪ ਜਿਹੜੀ ਆ ਭੋਗ ਦੇ ਉੱਤੇ ਪਿੰਡ ਪਹੁੰਚੀ ਸੀ, ਅਫਸੋਸ ਕਰਨ ਪਹੁੰਚੀ ਸੀ। ਤੇ ਉਦਣ ਸਾਰੇ ਸੀਨੀਅਰ ਸਾਥੀਆਂ ਨੇ ਪ੍ਰਧਾਨ ਜੀ ਨੂੰ ਕਿਹਾ ਸੀ ਕਿ ਚਲੋ ਭਾਵੇਂ ਸਾਡੇ ਸਬੰਧ ਪਾਰਟੀਆਂ ਦੇ ਆਪਸ 'ਚ ਠੀਕ ਨਹੀਂ ਸੀ, ਪਰ ਬਾਦਲ ਸਾਹਿਬ ਦੇ ਸਤਿਕਾਰ ਦੇ ਤੌਰ ਦੇ ਉੱਤੇ ਜੋ ਪ੍ਰਧਾਨ ਮੰਤਰੀ ਜੀ ਨੇ ਕੀਤਾ, ਉਹ ਬਹੁਤ ਅੱਛਾ ਕੀਤਾ। ਹੁਣ ਤੁਸੀਂ ਉਹਨਾਂ ਦੇ ਬੇਟੇ ਹੋ ਤੇ ਜਿਸ ਦਿਨ ਤੁਸੀਂ ਪਾਰਲੀਮੈਂਟ ਜਾਓ, ਸਮਾਂ ਕੱਢ ਕੇ ਤੇ ਉਹਨਾਂ ਦਾ ਧੰਨਵਾਦ ਪਰਿਵਾਰ ਵੱਲੋਂ ਜ਼ਰੂਰ ਕਰ ਦਿਓ। ਇਹ ਸ਼ਿਸ਼ਟਾਚਾਰ ਹੈ, ਇਹ ਬਹੁਤ ਜ਼ਰੂਰੀ ਹੈ। ਹੁਣ ਇੱਕ ਬੇਟਾ ਆਪਣੇ ਪਰਿਵਾਰਕ ਜ਼ਿੰਮੇਵਾਰੀ ਨਿਭਾਉਣ ਵਾਸਤੇ ਕੀ ਉਹ ਅਸਤੀਫਾ ਦੇ ਕੇ ਜਾਂਦੇ ਪ੍ਰਧਾਨ ਦੇ ਉੱਤੋਂ ਵੀ ਮੈਂ ਪ੍ਰਧਾਨ ਮੰਤਰੀ ਕੋਲ ਜਾਣਾ, ਤੇ ਕੀ ਹੈ ਅਸਤੀਫਾ ਦੇ ਕੇ ਜਾਂਦੇ? ਇਸ ਕਰਕੇ ਮੈਂ ਗੱਲ ਕਰਦਾ ਕਿ ਜੇ ਨੁਕਸ ਕੋਈ ਕੱਢਣਾ, ਕੋਈ ਗੱਲ ਹੋਵੇ ਕੋਈ ਖਾਸ, ਤੇ ਜ਼ਰੂਰ ਤੁਸੀਂ ਕਹੋ, ਪਰ ਜਦੋਂ ਗੱਲ ਕੋਈ ਨਹੀਂ ਤੇ ਫਿਰ ਸਿਰਫ ਇਸ ਕਰਕੇ ਵੀ ਅਸੀਂ ਤਿੰਨ ਚਾਰ ਬੰਦੇ ਅੱਜ ਇਹ ਫੈਸਲਾ ਕਰ ਲਈਏ ਤੇ ਤੁਸੀਂ ਜਿਹੜੀ ਆ ਪਾਰਟੀ ਛੱਡ ਦਿਓ, ਇਹ ਕਦੀ ਵੀ ਮੈਚੁਰ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਇਹ ਸੰਭਵ ਨਹੀਂ ਹੁੰਦਾ।
Subscribe to One India channel and never miss an update.